NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ 1 ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ 30 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। 31 ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ 1 ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰੱਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆ ਕੇ ਦਰਸ਼ ਦਿਖਾ ਜਾਵੋ। ਮੇਰੇ ਨਾਭ ਕਮਲ ਰਾਜਾ ਜੀ ਦਰਸ਼ ਦਿਖਾ ਜਾਵੋ। ਦੀਦ ਤੇਰੀ ਵਿੱਚ ਨੈਣ ਨੇ ਡੁੱਬੇ, ਤੱਕ ਲੈ ਤੂੰ ਗਹਿਰਾਈ ਨੂੰ, ਲੈ ਤੂੰ ਗਹਿਰਾਈ ਨੂੰ। ਹਰ ਪਲ ਸਜਦਾ ਕਰਾਂ ਮੈਂ ਤੇਰੇ ਨਾਮ ਦੀ ਤਖਤੀ ਪਾਈ ਨੂੰ। ਮੇਰੇ ਹਿਰਦੇ ਦੇ ਵਿੱਚ ਸੱਚ ਦੀ, ਹਿਰਦੇ ਦੇ ਵਿੱਚ ਸੱਚ ਦੀ ਜੋਤ ਜਗਾ ਜਾਵੋ। ਮੇਰੇ ਰਾਜਾ ਸਾਹਿਬ ਜੀ ਆ ਕੇ ਦਰਸ਼ ਦਿਖਾ ਜਾਵੋ। ਮੇਰੇ ਨਾਭ ਕਮਲ ਰਾਜਾ ਜੀ ਦਰਸ਼ ਦਿਖਾ ਜਾਵੋ। ਪਿੰਦਰੀ ਪੁਰੀਆ ਰਾਜਾ ਜੀ, ਅੱਜ ਅਰਜ਼ੋਈਆਂ ਕਰ, ਅੱਜ ਬਣ ਕੇ ਬੈਠਾ ਕੂਕਰ ਤੇਰੇ ਦਰ ਦਾ ਏ। ਬਿੰਦਰੀ ਬੇਗਮਪੁਰੀਆ ਰਾਜਾ ਜੀ, ਅੱਜ ਅਰਜ਼ੋਈਆਂ ਕਰਦਾ ਏ। ਨੀਰਜ ਵੀ ਅੱਜ ਬਣ ਕੇ ਬੈਠਾ ਕੂਕਰ ਤੇਰੇ ਦਰ ਦਾ ਏ। ਬੜੀ ਦਰਦ ਜੁਦਾਈ ਵਾਲੀ, ਦਰਦ ਜੁਦਾਈ ਵਾਲੀ, ਕੋਈ ਮਲਮ ਲਗਾ ਜਾਵੋ। ਮੇਰੇ ਰਾਜਾ ਸਾਹਿਬ ਜੀ ਆ ਕੇ ਦਰਸ਼ ਦਿਖਾ ਜਾ। ਮੇਰੇ ਨਾਭ ਕਮਲ ਰਾਜਾ ਜੀ, ਓ ਦਰਸ਼ ਦਿਖਾ ਜੀ, ਆ ਕੇ ਦਰਸ਼ ਦਿਖਾ ਜਾਵੋ। ਮੇਰੇ ਨਾਭ ਕਮਲ ਰਾਜਾ ਜੀ, ਦਰਸ਼ ਦਿਖਾ ਜਾਵੋ। ਦੀਦ ਤੇਰੀ ਵਿੱਚ ਨੈਣ ਨੇ ਡੁੱਬੇ, ਤੱਕ ਲੈ ਤੂੰ ਗਹਿਰਾਈ ਨੂੰ, ਹਰ ਤੂੰ ਗਹਿਰਾਈ ਨੂੰ, ਹਰ ਪਲ ਸਜਦਾ ਕਰਾਂ ਮੈਂ ਤੇਰੇ ਨਾਮ ਦੀ ਤਖਤੀ ਪਾਈ ਨੂੰ। ਮੇਰੇ ਹਿਰਦੇ ਦੇ ਵਿੱਚ ਸੱਚ ਦੀ, ਹਿਰਦੇ ਦੇ ਵਿੱਚ ਸੱਚ ਦੀ ਜੋਤ ਜਗਾ ਜਾਵੋ। ਮੇਰੇ ਰਾਜਾ ਸਾਹਿਬ ਜੀ ਆ ਕੇ ਦਰਸ਼ ਦਿਖਾ ਜਾਵੋ। ਮੇਰੇ ਨਾਭ ਕਮਲ ਰਾਜਾ ਜੀ, ਦਰਸ਼ ਦਿਖਾ ਜਾਵੋ।
ਹਾਂਜੀ, ਮੈਂ ਤੁਹਾਡਾ ਆਪਣਾ ਗਾਇਕ ਲਖਵਿੰਦਰ ਲੱਖਾ, ਨਵਾਂਸ਼ਹਿਰ। ਸੋ ਨੀਰਜ ਮਹਿਰਾ ਜੀ, ਮੇਰੇ ਬੇਟਾ ਜੀ, ਜਿਨ੍ਹਾਂ ਦਾ ਪਹਿਲਾ ਟਰੈਕ ਰਾਜਾ ਸਾਹਿਬ ਜੀ ਦਰਸ਼ ਦਿਖਾ ਜਾਵੋ। ਸੋ ਆਸ ਰੱਖਦੇ ਹਾਂ ਸਰੋਤਿਆਂ ਤੋਂ ਕਿ ਇਸ ਨੂੰ ਤੁਸੀਂ ਆਪਣਾ ਆਸ਼ੀਰਵਾਦ ਦਿਓਗੇ, ਆਪਣਾ ਪਿਆਰ ਦਿਓਗੇ। ਸੋ ਬਹੁਤ ਹੀ ਖੂਬਸੂਰਤ ਲਿਖਿਆ ਹੈ ਸਾਡੇ ਸਤਿਕਾਰਯੋਗ ਬਿੰਦਰੀ ਬੇਗਮਪੁਰੀਆ ਜੀ ਨੇ, ਔਰ ਬਾਕਮਾਲ ਮਿਊਜ਼ਿਕ ਜੋ ਬੀ ਆਰ ਡਿਮਾਣਾ ਜੀ, ਉਹਨਾਂ ਦੇ ਵੱਲੋਂ ਇਸ ਗੀਤ ਨੂੰ, ਇਸ ਸ਼ਬਦ ਨੂੰ ਬਹੁਤ ਹੀ ਖੂਬਸੂਰਤ ਗੀਤ ਸੰਗੀਤ ਦੇ ਨਾਲ ਸ਼ਿੰਗਾਰਿਆ ਹੈ। ਸੋ ਆਸ ਰੱਖਦੇ ਹਾਂ ਕਿ ਇਸ ਨੂੰ ਆਪਣਾ ਪਿਆਰ ਦਿਓਗੇ ਔਰ ਲਖਵਿੰਦਰ ਲੱਖਾ ਮਿਊਜ਼ਿਕ ਕੰਪਨੀ ਦੇ ਵਿੱਚ ਇਹ ਰਿਲੀਜ਼ ਹੋਣ ਜਾ ਰਿਹਾ ਹੈ। ਸੋ ਆਸ ਰੱਖਦੇ ਹਾਂ ਸਭ ਤੋਂ ਕਿ ਇਸ ਨੂੰ ਪਿਆਰ ਦਿਓਗੇ, ਆਸ਼ੀਰਵਾਦ ਦਿਓਗੇ, ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। Thank you, ਮਿਹਰਬਾਨੀ।
ਜੀ, ਸਤਿ ਸ਼੍ਰੀ ਅਕਾਲ। ਮੈਂ ਲਖਵਿੰਦਰ ਸੂਰਾਪੁਰੀਆ ਬਹੁਤ ਆਦਰ ਸਤਿਕਾਰ ਦੇ ਨਾਲ ਸਾਡਾ ਅਜ਼ੀਜ਼, ਸਾਡਾ ਬੱਚਾ ਛੋਟਾ ਨੀਰਜ, ਜਿਨ੍ਹਾਂ ਦਾ ਕਿ ਪਹਿਲਾ ਹੀ ਟਰੈਕ, ਪਹਿਲਾ ਹੀ ਗਾਣਾ, ਇਹਨਾਂ ਨੇ ਆਸਰਾ ਲਿਆ ਰਾਜਾ ਸਾਹਿਬ ਦਾ। ਰਾਜਾ ਸਾਹਿਬ ਜੀ ਦਰਸ਼ ਦਿਖਾ ਜਾਵੋ। ਬਹੁਤ ਵਧੀਆ ਟਾਈਟਲ ਹੈ, ਬਹੁਤ ਵਧੀਆ ਗਾਣਾ ਲਿਖਿਆ ਬਿੰਦਰੀ ਜੀ ਨੇ, ਬਿੰਦਰੀ ਬੇਗਮਪੁਰੀਆ। ਕਦੀ ਕਦੀ ਲਫ਼ਜ਼ ਇੰਨੇ ਵਧੀਆ, ਇੰਨੇ ਡੂੰਘੇ, ਇੰਨੇ ਸਤਿਕਾਰ ਦੇ ਨਾਲ ਲਿਖੇ ਜਾਂਦੇ ਆ। ਮੈਂ ਮਾਣ ਕਰਦਾ, ਫਖਰ ਕਰਦਾ ਬਿੰਦਰੀ ਦੀ ਕਲਮ ਤੇ ਔਰ ਨੀਰਜ ਦੀ ਗਾਇਕੀ ਤੇ। ਸਭ ਤੋਂ ਵੱਡਾ ਯੋਗਦਾਨ, ਬਹੁਤ ਪਿਆਰਾ ਯੋਗਦਾਨ, ਮਿੱਠਾ ਯੋਗਦਾਨ, ਦਿਲੋਂ ਯੋਗਦਾਨ ਦਿੱਤਾ ਸਾਡੇ music director, world famous BR. Damana, Bagga Damana ਜੀ ਵਾਲਿਆਂ ਨੇ, ਰਵੀ ਡਮਾਣਾ। ਇਹਨਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਕਲਾਕਾਰ ਸੰਗੀਤ ਸਭਾ ਸਾਰੀ ਮਿਊਜ਼ਿਕ ਡਾਇਰੈਕਟਰ ਬੱਗਾ ਡਮਾਣਾ ਜੀ ਦਾ ਫਿਰ ਦੁਬਾਰਾ ਸਤਿਕਾਰ ਕਰਦਾ ਔਰ ਵਧਾਈ ਦਿੰਦੇ ਹਾਂ ਨੀਰਜ ਨੂੰ, ਲਖਵਿੰਦਰ ਲੱਖਾ, ਜਿਨ੍ਹਾਂ ਦੀ ਕੰਪਨੀ ਦੇ ਵਿੱਚ ਇਹ ਗੀਤ ਆਇਆ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਰਾਜਾ ਸਾਹਿਬ। ਸਤਿ ਸ੍ਰੀ ਅਕਾਲ, ਸਾਰੇ ਸੁਣਿਓ।
ਤੋਂ ਪਹਿਲਾਂ ਮੇਰੇ ਵੱਲੋਂ ਰਾਜਾ ਸਾਹਿਬ ਦੀਆਂ ਪਿਆਰੀਆਂ ਪਿਆਰੀਆਂ ਸੰਗਤਾਂ ਨੂੰ ਜੈ ਰਾਜਾ ਜੀ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਕੁਦਰਤੀ ਰਾਜਾ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਇਹ ਸਭ ਕੁਛ ਪ੍ਰੋਜੈਕਟ ਉਹਨਾਂ ਦੀ ਬਖਸ਼ਿਸ਼ ਨਾਲ ਹੀ ਹੋਇਆ। ਸਾਡੇ ਬੜੇ ਹੀ ਸਤਿਕਾਰਯੋਗ ਸਿੰਗਰ ਲਖਵਿੰਦਰ ਲੱਖਾ ਜੀ, ਉਹਨਾਂ ਦੇ ਬੇਟੇ ਨੀਰਜ ਜੀ ਨੇ, ਨੀਰਜ ਮਹਿਰਾ ਜੀ ਨੇ ਆਪਣੀ ਆਵਾਜ਼ 'ਚ ਖੂਬ ਨਿਭਾਇਆ ਹੈ ਤੇ ਇਸ ਸ਼ਬਦ ਨੂੰ ਸਾਡੇ ਸੰਗੀਤ ਸਮਰਾਟ ਬੱਗਾ ਜੀ ਡਵਾਣਾ ਸਾਹਿਬ, ਉਹਨੇ ਆਪਣੀਆਂ ਧੁਨਾਂ ਦੇ ਵਿੱਚ ਪਰੋਇਆ ਹੈ। ਤੋ ਮੈਂ ਆਸ ਕਰਦਾ ਹਾਂ ਕਿ ਇਸ ਗੀਤ ਨੂੰ ਰਾਜਾ ਸਾਹਿਬ ਦੀਆਂ ਸੰਗਤਾਂ ਖੂਬ ਪਿਆਰ ਬਖਸ਼ਣਗੀਆਂ ਤੇ ਇਹ ਗੀਤ ਲਖਵਿੰਦਰ ਲੱਖਾ ਮਿਊਜ਼ਿਕ ਦੇ ਵਿੱਚ ਅੱਜ ਰਿਲੀਜ਼ ਹੋ ਰਿਹਾ ਹੈ। ਸੋ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਕਰਨੇ ਤੇ ਗੀਤ ਦਾ ਆਨੰਦ ਮਾਣਨਾ। Thank you.
ਹਾਂਜੀ ਪਿਆਰੇ ਸਾਥੀਓ, ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਜੈ ਗੁਰਦੇਵ ਤੇ ਪਿਆਰ ਭਰੀ ਸਤਿਕਾਰ ਭਰੀ ਜੈ ਰਾਜਾ ਸਾਹਿਬ ਦੀ। ਮੈਂ ਗਾਇਕ ਰਵਿਜੇ ਜਾਡਲਾ ਸਾਰੀਆਂ ਸੰਗਤਾਂ ਨੂੰ ਬਹੁਤ ਖੁਸ਼ਖਬਰੀ ਇੱਕ ਸਾਂਝੀ ਕਰਨੀ ਚਾਹਨਾ ਕਿ ਮੇਰਾ ਛੋਟਾ ਵੀਰਾ ਨੀਰਜ ਜੀ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਹਰਮਨ ਪਿਆਰੇ ਗਾਇਕ ਲਖਵਿੰਦਰ ਲੱਖਾ ਜੀ, ਉਹਨਾਂ ਦੇ ਲਾਡਲੇ ਫਰਜ਼ੰਦ ਨੇ, ਸਪੁੱਤਰ ਨੇ, ਉਹਨਾਂ ਦੇ ਵੱਲੋਂ ਰਾਜਾ ਸਾਹਿਬ ਦੇ ਚਰਨਾਂ ਦੇ ਵਿੱਚ ਆਪਣੀ ਪਲੇਠੀ ਹਾਜ਼ਰੀ ਦੇ ਨਾਲ ਰਾਜਾ ਸਾਹਿਬ ਜੀ ਦਰਸ਼ ਦਿਖਾ ਦੇਵੋ, ਇਹ ਜੋ ਟਰੈਕ ਹੈ ਉਹ ਲੋਕ ਅਰਪਣ ਕੀਤਾ ਜਾ ਰਿਹਾ ਹੈ ਅੱਜ, ਜਿਹਨੂੰ ਕਲਮਬੱਧ ਕੀਤਾ ਹੈ ਸਾਡੇ ਇਲਾਕੇ ਦੀ ਸ਼ਾਨ ਮੇਰੇ ਵੱਡੇ ਭਾਜੀ ਸਤਿਕਾਰਯੋਗ ਬਿੰਦਰੀ ਬੇਗਮਪੁਰੀਆ ਜੀ ਨੇ ਔਰ ਸੰਗੀਤ ਦੀਆਂ ਧੁਨਾਂ ਦੇ ਨਾਲ ਸ਼ਿੰਗਾਰਿਆ ਹੈ ਸਾਡੇ ਇਲਾਕੇ ਦੇ ਸਰਤਾਜ ਸ਼ਾਹ ਜੀ ਹੁਣੀ, BR Damana ਸਾਹਿਬ ਤੇ RD boy ਸਾਡਾ ਰਵੀ ਵੀਰਾ, ਉਹਨਾਂ ਦੇ ਵੱਲੋਂ। ਤੇ ਇਹ ਲੱਖਾ ਭਾਜੀ ਹੁਣਾਂ ਦੇ ਪਰਸਨਲ ਜਿਹੜਾ ਮਿਊਜ਼ਿਕ ਚੈਨਲ ਆ, ਲਖਵਿੰਦਰ ਲੱਖਾ ਮਿਊਜ਼ਿਕ YouTube channel ਉੱਤੇ ਰਿਲੀਜ਼ ਕੀਤਾ ਜਾ ਰਿਹਾ ਹੈ। ਸੋ ਮੈਂ ਗੁਜ਼ਾਰਿਸ਼ ਕਰੂੰਗਾ ਰਾਜਾ ਸਾਹਿਬ ਦੇ ਚਾਹਣੇ ਵਾਲੀਆਂ ਸੰਗਤਾਂ ਨੂੰ ਕਿ ਬਹੁਤ ਹੀ ਪਿਆਰਾ ਗਾਣਾ ਹੈ, ਅਸੀਂ ਸੁਣਿਆ ਹੈ, ਬਹੁਤ ਪਿਆਰਾ ਸ਼ਬਦ ਹੈ, ਦਿਲਾਂ ਦੀਆਂ ਤਰੰਗਾਂ ਨੂੰ ਛੇੜਦਾ, ਇਹਨੂੰ ਸੁਣੋ ਜ਼ਰੂਰ ਔਰ ਹਰ ਜਨ ਜਨ ਤੱਕ, ਰਾਜਾ ਸਾਹਿਬ ਨੂੰ ਚਾਹਣੇ ਵਾਲੀ ਸੰਗਤ ਤੱਕ ਸ਼ੇਅਰ ਕਰਨਾ ਜੀ। ਬਹੁਤ ਬਹੁਤ ਮਿਹਰਬਾਨੀ।
ਰਾਜਾ ਬਲੀ ਕਰ ਭਲੀ, ਬਹੁਤ ਖੁਸ਼ੀ ਵਾਲੀ ਗੱਲ ਹੈ ਅੱਜ ਸਾਡੇ ਅਜ਼ੀਜ਼ ਮੇਰੇ ਦੋਸਤ ਲਖਵਿੰਦਰ ਲੱਖਾ ਜੀ, ਉਹਨਾਂ ਦਾ ਸੁਪੁੱਤਰ ਨੀਰਜ ਮਹਿਰਾ, ਜਿਨ੍ਹਾਂ ਦੇ ਆਵਾਜ਼ ਦੇ ਵਿੱਚ ਬਹੁਤ ਹੀ ਵਧੀਆ ਸਿੰਗਲ ਟਰੈਕ ਰਾਜਾ ਸਾਹਿਬ ਜੀ ਦਰਸ਼ ਦਿਖਾ ਜਾਵੋ, ਇਸ ਗੀਤ ਨੂੰ ਸਾਡੇ ਵੀਰ ਜੀ ਨੇ ਲਿਖਿਆ ਹੈ, ਬਿੰਦਰੀ ਬੇਗਮਪੁਰੀ ਸਾਹਿਬ ਨੇ, ਤੇ ਇਸ ਗੀਤ ਨੂੰ ਸੰਗੀਤ ਦੀਆਂ ਧੁਨਾਂ ਦੇ ਵਿੱਚ ਪਰੋਇਆ ਹੈ ਮੇਰੇ ਵੀਰ ਬੀ ਆਰ ਡਮਾਣਾ ਤੇ ਆਰ ਡੀ ਡਮਾਣਾ ਜੀ। ਤੇ ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ, ਪੂਰੀ ਕੰਪਨੀ ਦਾ ਧੰਨਵਾਦ ਕੀਤਾ ਜਾਂਦਾ ਅਤੇ ਕਲਾਕਾਰ ਸੰਗੀਤ ਸਭਾ ਵੱਲੋਂ ਇਹ ਪੋਸਟਰ ਰਿਲੀਜ਼ ਕੀਤਾ ਗਿਆ ਅਤੇ ਗੀਤ ਨੂੰ ਵੱਧ ਤੋਂ ਵੱਧ ਸੁਣੋ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you. ਜੈ ਰਾਜਾ ਜੀ, ਜੈ ਰਾਜਾ ਜੀ।
ਰਾਜਾ ਬਲੀ ਕਰੋ ਭਲੀ, ਜੋ ਕਿ ਮੇਰਾ ਸਿੰਗਲ ਟਰੈਕ ਆ ਰਿਹਾ ਹੈ ਜੀ, ਰਾਜਾ ਸਾਹਿਬ ਜੀ ਦਰਸ਼ ਦਿਖਾ ਜਾਓ। ਇਹ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਜੋ ਕਿ ਇਹ ਦਾਸ ਲਖਵਿੰਦਰ ਲੱਖਾ ਅਫੀਸ਼ੀਅਲ ਚੈਨਲ ਤੇ ਰਿਲੀਜ਼ ਹੋ ਰਿਹਾ ਹੈ। ਸਾਰੇ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣਾ ਜ਼ਰੂਰ ਪਿਆਰ ਦਿਓ ਇਸ ਦਾਸ ਨੂੰ।
ਇਹ ਗੀਤ ਕਿਹਨਾਂ ਦਾ?
ਇਹ ਬਿੰਦਰੀ ਬੇਗਮਪੁਰੀ ਜੀ ਦੇ ਕਲਮ ਤੋਂ ਲਿਖਿਆ ਹੋਇਆ ਹੈ ਜੀ।
ਤੇ ਮਿਊਜ਼ਿਕ?
ਮਿਊਜ਼ਿਕ ਬੀ ਆਰ ਡਮਾਣਾ ਸਾਹਿਬ ਜੀ ਨੇ ਕੀਤਾ ਹੈ ਜੀ।
ਠੀਕ ਹੈ। ਤੁਸੀਂ ਪਹਿਲਾਂ ਵੀ ਇਹ ਤੋਂ ਪਹਿਲਾਂ ਗੀਤ
ਨਹੀਂ ਜੀ, ਇਹ ਮੇਰਾ ਫਸਟ ਟਾਈਮ ਹੈ ਜੀ, ਫਸਟ ਟਰੈਕ ਹੈ। ਤੇ ਸਾਰਿਆਂ ਨੂੰ।
ਪਰਿਵਾਰ 'ਚ ਕੋਈ ਹੋਰ ਵੀ ਗਾਉਂਦਾ?
ਹਾਂਜੀ, ਮੇਰੇ ਫਾਦਰ ਸਾਹਿਬ ਜੀ।
ਕੀ ਨਾਮ?
ਦਾਸ ਲਖਵਿੰਦਰ ਲੱਖਾ ਜੀ।
ਅੱਛਾ ਜੀ। ਤੇ ਇਹ ਗੀਤ ਦੀਆਂ ਦੋ ਲਾਈਨਾਂ ਸੁਣਾਓ ਸਾਨੂੰ, ਜਿਹੜਾ ਰਾਜਾ ਸਾਹਿਬ ਜੀ ਦਾ ਹੈ।
ਹੋ ਤੱਕਦੇ ਤੇਰੀਆਂ ਰਾਹਵਾਂ, ਤੱਕਦੇ ਤੇਰੀਆਂ ਰਾਹਵਾਂ, ਇੱਕ ਵਾਰੀ ਆ ਜਾਵੋ। ਮੇਰੇ ਰਾਜਾ ਸਾਹਿਬ ਜੀ ਆ ਕੇ ਦਰਸ਼ ਦਿਖਾ ਜਾਵੋ। ਮੇਰੇ ਨਾਭ ਕਮਲ ਰਾਜਾ ਜੀ, ਹੋ ਦਰਸ਼ ਦਿਖਾ ਜਾਵੋ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।